ਗੁੱਡ ਮਾਰਨਿੰਗ ਜੀ। ਸਵੇਰੇ ਸਵੇਰੇ ਅੱਜ ਆਪਾਂ ਖਾਣੇ ਨੇ ਮੂਲੀ ਦੇ ਪਰਾਂਠੇ, ਜੋ ਕਿ ਕਿਹਦੀ ਫਰਮਾਇਸ਼ ਹੈ? ਏਕਮ ਪੁੱਤ ਦੀ। Ekam, good morning.
Good morning.
Good morning. ਦੇਖੋ, ਏਕਮ ਕਹਿੰਦਾ, ਮੰਮਾ ਤੁਹਾਡੀ ਮੈਂ ਹੈਲਪ ਕਰਾ ਦਿੰਦਾ, ਤੁਸੀਂ ਇੰਨੇ ਪਿਆਜ਼ ਕੱਟ ਲਓ। ਮੈਂ ਕਿਹਾ ਚਲੋ ਨਾਲੇ ਵਲੌਗ ਸਟਾਰਟ ਕਰ ਲੈਂਦੇ ਆ ਆਪਾਂ, ਨਾਲੇ ਪਿਆਜ਼ ਕੱਟਦੀ ਹਾਂ ਜਾ ਕੇ ਕਿਚਨ 'ਚ। ਆ ਦੇਖੋ, ਫਸਟ ਟਾਈਮ ਲੱਗਿਆ ਏਕਮ ਕੱਦੂਕਸ਼ ਕਰਨ ਮੂਲੀ।
ਨਾ।
ਹੂੰ ਪਹਿਲੇ ਵੀ ਕੀਤੀ ਹੈ?
ਨਾ।
ਮੇਰੇ ਨਹੀਂ ਯਾਦ ਹੈਗੀ।
ਡੈਡੀ ਦਾ।
ਡੈਡੀ ਨਾਲ ਕੀਤੀ ਹੈ। ਚਲੋ,
ਇੱਕ ਇੱਕ ਵਾਰ ਨਾਨੀ ਕੇ ਘਰ ਗਏ ਗਾਜਰ ਗਾਜਰ ਪਾਕ।
ਨਾਨੀ ਦੇ ਘਰ ਵੀ ਕੀਤੀ ਹੈ। ਅੱਛਾ, ਗਾਜਰ ਪਾਕ ਲਈ ਗਾਜਰਾਂ ਵੀ ਕੱਦੂਕਸ਼ ਕੀਤੀ ਹੈ ਇਹਨੇ। ਮੇਰਾ ਹੱਥ ਦੁਖਦਾ ਹੈ, ਇਸ ਕਰਕੇ ਨਾ ਜਦ ਇੱਦਾਂ ਉਹ ਕਰਦੀ ਹਾਂ, ਮੂਲੀ ਪਕੜਦੀ ਹਾਂ, ਕਾਫੀ ਕਸਾਅ ਪੈ ਜਾਂਦਾ ਹੱਥ 'ਤੇ। ਮੈਂ ਕਿਹਾ ਚੱਲ ਪੁੱਤ ਤੂੰ ਕਰ ਇਹ ਕੰਮ, ਅਤੇ ਫਿਰ ਆਪਾਂ ਬਣਾਉਂਦੇ ਹਾਂ ਮੂਲੀ ਦੇ ਪਰਾਂਠੇ।
ਹੋਰ ਵੀ ਕਰੀ।
ਦੇਖਾਂ, ਹਾਂ ਪੁੱਤ, ਆ ਇੱਥੋਂ ਤੱਕ ਕਰਿਆ ਕਰਦੇ ਆ, ਇੱਥੋਂ ਤੱਕ। ਹਾਂਜੀ, ਹਾਂ ਮੈਂ ਆ ਗਈ ਪੁੱਤ। ਹੈਪੀ ਤੀਜ ਮੇਰੀਆਂ ਸਾਰੀਆਂ ਭੈਣਾਂ ਨੂੰ। ਅੱਜ ਹੈਗਾ ਤੀਜ ਦਾ ਤਿਉਹਾਰ ਅਤੇ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਮੇਰੀਆਂ ਭੈਣਾਂ ਨੂੰ, ਅਤੇ ਹਮੇਸ਼ਾ ਮੇਰੀਆਂ ਭੈਣਾਂ ਸਾਰੀਆਂ ਖੁਸ਼ ਰਹਿਣ ਅਤੇ ਇਸ ਤਿਉਹਾਰ ਹਰ ਸਾਲ ਰਾਜੀ ਖੁਸ਼ੀ ਆਪਣੇ ਪਰਿਵਾਰ ਦੇ ਨਾਲ ਮਨਾਉਂਦੀਆਂ ਰਹਿਣ। ਅਤੇ ਲੋ, ਮੈਂ ਇਹ ਚੂੜੀਆਂ ਪਾਈਆਂ ਸੀਗੀਆਂ ਰਾਤੀ ਅਤੇ ਇਹ ਸੀਗੀ ਮੇਰੀ ਮਹਿੰਦੀ ਲਗਾਈ ਜੋ ਰਾਤ ਲਗਾਈ ਸੀਗੀ। ਅਤੇ ਦੂਜੇ ਹੱਥ 'ਤੇ ਮੇਰੇ ਸਰਦਾਰ ਜੀ ਨੇ ਇੱਦਾਂ ਦੇ ਕੁਝ ਟਿੱਕੇ ਰੱਖੇ ਨੇ, ਜੋ ਕਿ ਉਹਨਾਂ ਨੂੰ ਸਹੀ ਨਹੀਂ ਲਗਾਉਣੇ ਆਉਂਦੇ ਹੈਗੇ, ਟਿੱਕੇ ਵੀ ਨਹੀਂ ਉਹਨਾਂ ਨੂੰ ਲਗਾਉਣੇ ਆਉਂਦੇ ਹੈਗੇ। I think ਸਾਰੇ ਜੈਂਟਸ ਵੀਰਾਂ ਦਾ ਇਹੀ ਕੰਮ ਹੈ, ਪਤਾ ਨਹੀਂ ਮੇਰੇ ਸਰਦਾਰ ਜੀ ਦਾ ਇਹੀ ਕੰਮ ਹੈ। ਅਤੇ ਚਲੋ ਹੁਣ ਆਪਾਂ ਲੱਗਦੇ ਹਾਂ ਕੰਮਾਂ ਕਾਰਾਂ 'ਤੇ। ਆਪਾਂ ਬਣਾ ਰਹੇ ਹਾਂ ਮੂਲੀ ਦੇ ਪਰਾਂਠੇ, ਜੋ ਕਿ ਏਕਮ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਹੈ। ਏਕਮ ਕਹਿੰਦਾ, ਮੰਮਾ ਤੁਸੀਂ ਵਲੋਗ ਵੀ ਸਟਾਰਟ ਨਹੀਂ ਕਰਨਾ, ਪਹਿਲੇ ਪਰਾਂਠਾ ਹੀ ਦੇ ਦਿਓ ਮੈਨੂੰ ਬਣਾ ਕੇ। ਅਤੇ ਸਰਦਾਰ ਜੀ ਖਾਣਾ ਖਾ ਕੇ ਚਲੇ ਗਏ। ਰਾਤੀ ਬਣਾਈ ਸੀਗੀ ਪਨੀਰ ਦੀ ਭੁਰਜੀ, ਉਹਨਾਂ ਨੂੰ ਫੁਲਕੇ ਬਣਾ ਕੇ ਦਿੱਤੇ ਭੁਰਜੀ ਦੇ ਨਾਲ, ਕਿਉਂਕਿ ਸਰਦਾਰ ਜੀ ਨੂੰ ਪਰਾਂਠੇ ਵਗੈਰਾ ਅਸੀਂ ਬਹੁਤ ਘੱਟ ਦਿੰਦੇ ਹਾਂ। ਉਹਨਾਂ ਤੋਂ ਉਹਨਾਂ ਦੇ ਜਾਇਆ ਤੋਂ ਬਾਅਦ ਹੀ ਬੱਚਿਆਂ ਨੂੰ ਮੈਂ ਬਣਾ ਕੇ ਦਿੰਦੀ ਹਾਂ ਪਰਾਂਠੇ, ਉਹਨਾਂ ਨੂੰ ਖਰਾਬ ਕਰਦੀਆਂ ਇਹ ਚੀਜ਼ਾਂ ਸਾਰੀਆਂ। ਇਸ ਲਈ ਜੀ ਫਿਰ ਪਹਿਲਾਂ ਤਾਂ ਮੈਂ ਸ਼ੁਰੂ ਸ਼ੁਰੂ ਵਿੱਚ ਬਣਾਉਣੇ ਬੰਦ ਕਰਤੇ ਘਰ ਦੇ ਵਿੱਚ, ਪਰ ਦੇਖੋ ਬੱਚਿਆਂ ਦਾ ਦਿਲ ਕਰਦਾ, ਬੱਚਿਆਂ ਨੂੰ ਹਰ ਇੱਕ ਚੀਜ਼ ਬਣਾ ਕੇ ਦੇਣੀ ਪੈਂਦੀ ਹੈ। ਇਸ ਲਈ ਫਿਰ ਜਦੋਂ ਸਰਦਾਰ ਜੀ ਚਲੇ ਜਾਂਦੇ ਨੇ ਨਾ, ਵੀ ਜਾਂ ਤਾਂ ਦੁਪਹਿਰ ਨੂੰ ਖਵਾਉਂਦੀ ਹਾਂ ਬੱਚਿਆਂ ਨੂੰ। ਅੱਜ ਬੱਚਿਆਂ ਦੀ ਛੁੱਟੀ ਹੈ, ਸਰਦਾਰ ਜੀ ਦੀ ਛੁੱਟੀ ਨਹੀਂ ਹੈਗੀ, ਅਤੇ ਫਿਰ ਸਰਦਾਰ ਜੀ ਚਲੇ ਗਏ, ਉਹਨਾਂ ਨੂੰ ਮੈਂ ਫੁਲਕੇ ਬਣਾ ਕੇ ਦੇ ਦਿੱਤੇ ਸੀਗੇ ਅਤੇ ਹੁਣ ਬੱਚਿਆਂ ਨੂੰ ਪਰਾਂਠੇ ਬਣਾ ਕੇ ਦੇ ਰਹੀ ਹਾਂ। ਅਤੇ ਮਸ਼ੀਨ 'ਚ ਪਾਏ ਹੋਏ ਨੇ ਕੱਪੜੇ, ਕੱਪੜੇ ਵੀ ਆਪਾਂ ਵਾਸ਼ ਕਰ ਰਹੇ ਹਾਂ। ਹਾਂ ਬੇਟਾ, ਦੱਸੋ ਹੁਣ।
ਪਰਾਂਠੇ ਮੈਂ ਬਣਾਉਣ ਲੱਗ ਗਈ ਹਾਂ ਅਤੇ ਬੱਚੇ ਤਾਂ ਪਰਾਂਠੇ ਖਾਣ ਵੀ ਬੈਠ ਗਏ ਸੀਗੇ। ਇੱਕ ਪਰਾਂਠਾ ਬਣਿਆ, ਏਕਮ ਕਹਿੰਦਾ, ਮੰਮਾ ਇੱਕ ਪਰਾਂਠਾ ਬਣ ਗਿਆ, ਸਾਨੂੰ ਹੁਣੇ ਹੁਣੇ ਖਾਣ ਨੂੰ ਦੇ ਦਿਓ। ਕਹਿੰਦਾ ਵੇਟ ਨਹੀਂ ਹੋ ਰਹੀ ਮੇਰੇ ਕੋਲੋਂ। ਮੂਲੀਆਂ ਕਾਫੀ ਟਾਈਮ ਬਾਅਦ ਆਈਆਂ ਨੇ ਸਰਦੀਆਂ ਵਿੱਚ, ਦੇਖੋ ਮੂਲੀਆਂ ਦੇ ਪਰਾਂਠੇ ਖਾਣ ਨੂੰ ਮਿਲ ਜਾਂਦੇ ਨੇ, ਪਰ ਜਦੋਂ ਇਹ ਬੇਮੌਸਮੀ ਮੂਲੀ ਦੇ ਪਰਾਂਠੇ ਮਿਲਦੇ ਨੇ ਨਾ, ਹੋਰ ਵੀ ਜ਼ਿਆਦਾ ਟੇਸਟੀ ਲੱਗਦੇ ਨੇ। ਮੇਰੇ ਕੋਲ ਅਦਰਕ ਵੀ ਲਿਆ ਪਿਆ ਸੀਗਾ ਅਤੇ ਨਾਲ ਧਨੀਆ, ਮੈਂ ਉਹ ਵੀ ਵਿੱਚ ਪਾ ਲਿਆ। ਜਿਸ ਤਰ੍ਹਾਂ ਆਪਾਂ ਸਰਦੀਆਂ ਦੇ ਵਿੱਚ ਪਰਾਂਠੇ ਖਾਂਦੇ, ਉਹੀ ਸੇਮ ਟੇਸਟ ਸੀਗਾ ਅਤੇ ਦਿਲ ਭਰ ਗਿਆ ਬੱਚਿਆਂ ਦਾ ਪਰਾਂਠੇ ਖਾ ਖਾ ਕੇ। ਅਤੇ ਲੋ ਜੀ, ਇੱਧਰ ਮੈਂ ਆਪਣੇ ਲਈ ਲੱਗ ਗਈ ਸੀਗੀ ਪਰਾਂਠੇ ਬਣਾਉਣ।
ਜਿਸ ਦਿਨ
ਪਰਾਂਠੇ ਬਣਦੇ ਨੇ ਨਾ, ਉਸ ਦਿਨ ਲੇਟ ਬਹੁਤ ਹੋ ਜਾਂਦਾ ਕੰਮ। ਕੁਛ ਸਰਦਾਰ ਜੀ ਨੂੰ ਭੇਜ ਕੇ ਫੇਰ ਬਣਾਏ ਪਰਾਂਠੇ, ਫਿਰ ਤਾਂ ਅਸੀਂ ਦਸ ਵਜੇ ਪਰਾਂਠੇ ਖਾਧੇ। ਮੈਂ ਖੁਦ ਜਦੋਂ ਬਣਾ ਕੇ ਹਟੀ ਹਾਂ ਅਤੇ ਉੱਧਰ ਮਸ਼ੀਨ 'ਚ ਪਾਏ ਹੋਏ ਸੀ ਕੱਪੜੇ। ਤੁਹਾਨੂੰ ਪਤਾ ਕਿੰਨਾ ਲੇਟ ਮੇਰਾ ਕੰਮ ਹੋ ਜਾਣਾ। ਅਰਮਾਨ ਕਹਿੰਦਾ, ਮੰਮਾ ਵੀ ਤੁਸੀਂ ਫਟਾਫਟ ਨਾ ਖਾਣਾ ਖਾ ਕੇ ਕਿਚਨ ਸਾਫ਼ ਕਰਕੇ ਝਾੜੂ ਲਾ ਦਿਓ, ਵੀ ਪੋਚਾ ਮੈਂ ਘੁਮਾਵਾਂਗਾ ਅਤੇ ਤੁਸੀਂ ਫਿਰ ਆਪਣੇ ਕੱਪੜੇ ਵਾਸ਼ ਕਰ ਲਿਓ। ਏਕਮ ਅਰਮਾਨ ਦੋਨੋਂ ਜਣੇ ਅੱਜ ਕਹਿੰਦੇ, ਮੰਮਾ ਅਸੀਂ ਤੁਹਾਡੀ ਹੈਲਪ ਕਰਾਵਾਂਗੇ ਕਿਉਂਕਿ ਤੁਸੀਂ ਸਾਨੂੰ ਪਰਾਂਠੇ ਬਣਾ ਕੇ ਖਵਾਏ ਨੇ, ਯੰਮੀ ਯੰਮੀ ਪਰਾਂਠੇ ਲੱਗੇ ਉਹਨਾਂ ਨੂੰ। ਅਤੇ ਮੈਂ ਬਸ ਆਪਣੇ ਲਈ ਦੋ ਪਰਾਂਠੇ ਬਣਾ ਲੈਂਦੀ ਹਾਂ। ਬੱਚੇ ਕਹਿੰਦੇ ਅਸੀਂ ਦੁਪਹਿਰ ਦੇ ਟਾਈਮ ਫੇਰ ਪਰਾਂਠੇ ਖਾਵਾਂਗੇ, ਲੇਕਿਨ ਮੈਂ ਬੱਚਿਆਂ ਨੂੰ ਉਹ ਗਰਮਾ ਗਰਮ ਬਣਾ ਕੇ ਹੀ ਖਵਾਵਾਂਗੀ, ਦੁਪਹਿਰ ਦੇ ਟਾਈਮ ਬਣਾ ਦੇਵਾਂਗੀ। ਬੱਚਿਆਂ ਦਾ ਇਹੀ ਕੰਮ ਹੈ, ਇੱਕ ਟਾਈਮ ਆਪਾਂ ਪਰਾਂਠੇ ਜੇ ਬਣਾ ਲੈਂਦੇ ਹਾਂ ਨਾ, ਖਾ ਲੈਂਦੇ ਹਾਂ, ਦੂਜੇ ਟਾਈਮ ਫੇਰ ਬੱਚੇ ਕਹਿੰਦੇ ਨੇ, ਮੰਮਾ ਸਾਨੂੰ ਪਰਾਂਠੇ ਹੀ ਖਵਾਓ, ਕਿਉਂਕਿ ਪਰਾਂਠੇ ਸਾਰੇ ਬੱਚਿਆਂ ਨੂੰ ਹੀ ਵਧੀਆ ਲੱਗਦੇ ਨੇ, ਮੇਰੇ ਬੱਚਿਆਂ ਨੂੰ ਵੀ ਵਧੀਆ ਲੱਗਦੇ ਨੇ। ਅਤੇ ਹੋਰ ਤੁਸੀਂ ਦੱਸੋ, ਮੂਲੀ ਦੇ ਪਰਾਂਠੇ ਕਿਹਦੇ ਕਿਹਦੇ ਫੇਵਰੇਟ ਨੇ? ਅਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਜੋ ਮੈਨੂੰ ਇੰਨਾ ਸਪੋਰਟ ਕਰ ਰਹੇ ਹੋ ਅਤੇ ਮੇਰੀ ਵੀਡੀਓਜ਼ ਨੂੰ ਇੰਨਾ ਪਿਆਰ ਦੇ ਰਹੇ ਹੋ। ਅੱਜ ਵੀ ਜੋ ਵੀ ਆਪਣੇ ਨਿਊ ਮੈਂਬਰ ਨੇ, ਉਹਨਾਂ ਨੂੰ ਮੈਂ welcome ਕਰਦੀ ਹਾਂ ਅਤੇ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਫਸਟ ਟਾਈਮ ਆਇਓ ਚੈਨਲ 'ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਅਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਇਹ ਵੀਡੀਓ ਮੇਰੀ ਕੌਣ ਕੌਣ ਕਿੱਥੇ ਕਿੱਥੇ ਤੋਂ ਵਾਚ ਕਰ ਰਹੇ ਨੇ, ਤਾਂ ਜੋ ਮੈਨੂੰ ਵੀ ਪਤਾ ਲੱਗੇ ਕਿ ਮੇਰੀਆਂ ਕਿਹੜੀਆਂ ਭੈਣਾਂ ਨੇ, ਭਰਾ ਨੇ ਜੋ ਮੈਨੂੰ ਦਿਲ ਤੋਂ ਸਪੋਰਟ ਕਰ ਰਹੇ ਨੇ। ਭੈਣ ਭਰਾ ਆਉਂਦੇ ਜ਼ਰੂਰ ਨੇ, ਵੀਡੀਓ ਵਾਚ ਕਰਦੇ ਨੇ, ਕਦੀ ਕਮੈਂਟ ਨਹੀਂ ਕਰਦੇ ਅਤੇ ਨਾ ਹੀ ਕਦੀ ਲਾਈਕ ਕਰਦੇ ਨੇ। ਪਲੀਜ਼ ਐਦਾਂ ਨਾ ਕਰਿਆ ਕਰੋ, ਸਾਰੇ ਜਣੇ ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਪਰਾਂਠੇ ਬਣਾਉਣ ਤੋਂ ਬਾਅਦ ਨਾ ਇਹ ਕਾਹਲੀ ਹੋ ਜਾਂਦੀ ਹੈ ਵੀ ਹਾਏ ਫਟਾਫਟ ਪਰਾਂਠੇ ਬਣਾ ਕੇ ਮੈਂ ਕਦੋਂ ਖਾਵਾਂਗੀ ਪਰਾਂਠੇ, ਕਿਉਂਕਿ ਪਰਾਂਠੇ ਨੇ ਜਿਹੜੇ ਉਹ ਗਰਮਾ ਗਰਮ ਹੀ ਟੇਸਟੀ ਲੱਗਦੇ ਨੇ। ਨਾਲ ਮੈਂ ਅਚਾਰ ਲੈ ਲਿਆ ਵਿਦ ਲੱਸੀ, ਲੱਸੀ ਦੇ ਨਾਲ ਤਾਂ ਪਰਾਂਠੇ ਹੋਰ ਵੀ ਟੇਸਟੀ ਲੱਗਦੇ ਨੇ। ਨਾਲ ਆਪਾਂ ਦੇਖ ਰਹੇ ਸੀਗੇ ਜੇਠਾ ਲਾਲ, ਜੋ ਕਿ ਬੱਚੇ ਦੇਖ ਰਹੇ ਸੀ ਬੈਠੇ। ਅਤੇ ਇਸ ਤੋਂ ਬਾਅਦ ਬਸ ਮੈਂ ਹੁਣ ਝਾੜੂ ਲਗਾਉਂਦੀ ਹਾਂ, ਫਿਰ ਭੱਜਦੇ ਹਾਂ ਆਪਾਂ ਕੱਪੜਿਆਂ ਵੱਲ। ਅੱਜ ਦੇ ਦਿਨ ਮੈਂ ਦੋ ਵਲੋਗ ਸ਼ੂਟ ਕੀਤੇ, ਇਹ ਮੋਰਨਿੰਗ ਟਾਈਮ ਦਾ ਅਤੇ ਈਵਨਿੰਗ ਟਾਈਮ ਆਪਾਂ ਜੋ ਤੀਜ ਦੀ ਸੈਲੀਬ੍ਰੇਸ਼ਨ ਦਾ ਬਲੌਗ ਹੈ ਉਹ ਤੁਹਾਡੇ ਨਾਲ ਪਹਿਲੇ ਅਪਲੋਡ ਕਰ ਦਿੱਤਾ ਅਤੇ ਇਹ ਕੀਤਾ ਸੀਗਾ ਮੈਂ ਮੋਰਨਿੰਗ ਟਾਈਮ ਦੇ ਵਿੱਚ ਸ਼ੂਟ। ਖਾਣਾ ਖਾਣ ਤੋਂ ਬਾਅਦ ਝਾੜੂ ਲਗਾਉਣ ਮੈਂ ਆ ਗਈ ਹਾਂ, ਅੰਦਰ ਸਾਰੇ ਖਿਲਾਰੇ ਚੁੱਕ ਕੇ ਝਾੜੂ ਲਗਾ ਕੇ ਆ ਗਈ ਹਾਂ ਅਤੇ ਹੁਣ ਵਾਰੀ ਵਿਹੜੇ ਦੀ ਆ ਗਈ ਸੀ। ਵਿਹੜੇ ਦੇ ਵਿੱਚ ਮੈਂ ਝਾੜੂ ਲਗਾ ਦਿੰਦੀ ਹਾਂ ਅਤੇ ਵਿਹੜੇ ਦੇ ਵਿੱਚ ਪੋਚਾ ਮੈਂ ਲਗਾਵਾਂਗੀ, ਬੱਚੇ ਅੰਦਰ ਦੇ ਪੋਚੇ ਲਗਾ ਦੇਣਗੇ। ਬੱਚੇ ਨਾ ਤਾਂ ਕੈਮਰੇ ਸਾਹਮਣੇ ਕੰਮ ਕਰਦੇ ਨੇ ਮੇਰੇ ਅਤੇ ਨਾ ਬਾਹਰ ਕਿਸੇ ਦੇ ਸਾਹਮਣੇ। ਜਿਸ ਤਰ੍ਹਾਂ ਕਿ ਵਿਹੜੇ ਦੇ ਵਿੱਚੋਂ ਤਾਂ ਚਲੋ ਥੋੜ੍ਹਾ ਬਹੁਤ ਦਿਖ ਵੀ ਜਾਂਦਾ ਹੈ ਨਾ ਗਲੀ ਦੇ ਵਿੱਚ, ਬੱਚੇ ਕਹਿੰਦੇ ਮੰਮਾ ਬਾਹਰ ਵਿਹੜੇ ਦਾ ਤੁਸੀਂ ਨਿਬੇੜੋ ਕੰਮ ਅਤੇ ਅੰਦਰ ਵਾਲੇ ਪੋਚੇ ਨੇ ਜਿਹੜੇ ਉਹ ਅਸੀਂ ਲਗਾਵਾਂਗੇ। ਅਤੇ ਮੇਰੀ ਬਸ ਡਿਊਟੀ ਇੱਥੇ ਹੀ ਹੈ ਕਿ ਹੁਣ ਮੈਂ ਪੋਚਾ ਲਗਾ ਦਿੰਦੀ ਹਾਂ ਅਤੇ ਫਿਰ ਚੱਲਦੇ ਹਾਂ ਆਪਾਂ ਗੈਲਰੀ 'ਚ। ਮਸ਼ੀਨ 'ਚੋਂ ਜਾ ਕੇ ਕੱਪੜੇ ਕੱਢਦੇ ਹਾਂ। ਦੋ ਗੇੜਿਆਂ ਦੇ ਕੱਪੜੇ ਤਾਂ ਧੋ ਹੋ ਗਏ, ਇੱਕ ਲਾਸਟ ਗੇੜੇ ਦੇ ਕੱਪੜੇ ਨੇ ਮਸ਼ੀਨ ਦੇ ਵਿੱਚ। ਕੰਮ ਕਰਦੀ ਕਰਦੀ ਨੇ ਇੱਕ ਗੇੜੇ ਦੇ ਕੱਪੜੇ ਤਾਂ ਮੈਂ ਕੱਢ ਦਿੱਤੇ ਸੀਗੇ ਮਸ਼ੀਨ 'ਚੋਂ ਅਤੇ ਦੂਜੇ ਗੇੜੇ ਦੇ ਕੱਪੜੇ ਮਸ਼ੀਨ ਦੇ ਵਿੱਚ ਪਾਏ ਹੋਏ ਨੇ। ਇੱਦਾਂ ਹੀ ਦੌੜ ਭੱਜ ਕਰਕੇ ਸਵੇਰ ਦੇ ਜਿਹੜੇ ਕੰਮ ਕਾਰ ਨੇ ਉਹ ਲੋਟ ਆਉਂਦੇ ਨੇ। ਤੁਹਾਨੂੰ ਪਤਾ ਹੀ ਹੈ ਵੀ ਇੱਕ ਤਾਂ ਇੰਨੀ ਗਰਮੀ ਹੁੰਦੀ ਹੈ, ਦੂਜਾ ਘਰ ਦੇ ਇੰਨੇ ਕੰਮ ਧੰਦੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਨਾਂਹ ਹੋ ਜਾਂਦੀ ਹੈ ਸਾਡੀ ਸਾਰੀ ਲੇਡੀਜ਼ ਦੀ। ਅਤੇ ਲੋ ਆ ਗਏ ਹਾਂ ਆਪਾਂ ਕੰਮ ਕਾਰ ਨਿਬੇੜ ਕੇ ਪੋਚਿਆਂ ਦਾ ਗੈਲਰੀ ਦੇ ਵਿੱਚ। ਗੈਲਰੀ 'ਚ ਤੁਹਾਨੂੰ ਪਤਾ ਹੀ ਹੈ ਮਸ਼ੀਨ ਹੈ ਆਪਣੀ ਰੱਖੀ ਹੋਈ, ਮਸ਼ੀਨ 'ਚੋਂ ਕੱਢੇ ਕੱਪੜੇ ਅਤੇ ਹੁਣ ਪਾਣੀ ਵਿੱਚ ਦੀ ਪੱਕ ਝੱਲ ਕੇ ਫਟਾਫਟ ਕੱਪੜਿਆਂ ਨੂੰ ਡਰਾਈ ਕਰਕੇ ਸੁੱਕਣੇ ਪਾ ਦਿੰਦੇ ਹਾਂ, ਤਾਂ ਜੋ ਸ਼ਾਮ ਦੇ ਟਾਈਮ ਤੱਕ ਕੱਪੜੇ ਸੁੱਕ ਜਾਣ ਅਤੇ ਸਾਰੇ ਕੰਮ ਮੈਂ ਨਿਬੇੜ ਲਵਾਂ। ਸ਼ਾਮ ਦੇ ਟਾਈਮ ਕੋਈ ਵੀ ਇੱਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਜੋ ਮੇਰਾ ਮਾਇੰਡ ਘਰੇ ਹੀ ਪਿਆ ਰਹੇ, ਤੀਜ ਦੇ ਵਿੱਚ ਨਾ ਲੱਗੇ। ਇਸ ਲਈ ਮੈਂ ਸਵੇਰੇ ਅੱਜ ਦੌੜ ਭੱਜ ਕਰਕੇ ਸਾਰੇ ਕੰਮ ਫਿਨਿਸ਼ ਕਰ ਲਏ। ਸਾ ਮਤਲਬ ਸ਼ਾਮ ਦੇ ਟਾਈਮ ਜਦੋਂ ਆਪਾਂ ਤੀਜ ਮਨਾਵਾਂਗੇ ਤਾਂ ਖੂਬ ਇੰਜੋਏ ਕਰਾਂਗੇ, ਬਸ ਪਿੱਛੇ ਕੰਮ ਦੀ ਕੋਈ ਟੈਨਸ਼ਨ ਨਹੀਂ ਹੋਣੀ ਹੈਗੀ। ਬਾਕੀ ਸਬਜ਼ੀ ਭਾਜੀ ਦੇਖ ਲਾਂਗੇ, ਤੀਜ ਮਨਾਉਣ ਤੋਂ ਪਹਿਲੇ ਹੀ ਬਣਾ ਕੇ ਚਲੇ ਜਾਵਾਂਗੇ। ਆ ਕੇ ਬਸ ਫਿਰ ਫੁਲਕਿਆਂ ਦਾ ਕੰਮ ਰਹਿ ਜੂਗਾ, ਉਹ ਆ ਕੇ ਬਣਾ ਲਵਾਂਗੇ ਆਪਾਂ। ਇਹ ਤੀਜ ਆਪਾਂ ਫਸਟ ਟਾਈਮ ਮਨਾਉਣ ਲੱਗੇ ਹਾਂ ਜੀ, ਇੰਨੀ ਐਕਸਾਈਟ ਐਕਸਾਈਟਡ ਆ ਨਾ ਮੈਂ ਦੱਸ ਨਹੀਂ ਸਕਦੀ ਤੁਹਾਨੂੰ। ਅਤੇ ਚਾਅ ਚਾਅ ਦੇ ਵਿੱਚ ਕੁੱਦਦੀ ਫਿਰ ਰਹੀ ਸੀਗੀ ਦੇਖੋ ਅੱਜ ਮੈਂ, ਨਹੀਂ ਤਾਂ ਮੈਨੂੰ ਕਈ ਵਾਰੀ ਘੋਲ ਆ ਜਾਂਦੀ ਹੈ ਵੀ ਕੱਪੜੇ ਮੈਂ ਸਵੇਰੇ ਨਹੀਂ ਵਾਸ਼ ਕਰਦੀ, ਸ਼ਾਮ ਦੇ ਟਾਈਮ ਹੀ ਵਾਸ਼ ਕਰਦੀ ਹਾਂ। ਫਿਰ ਮੈਨੂੰ ਇਹ ਸੀਗਾ, ਮੈਂ ਕਿਹਾ ਨਹੀਂ, ਫਿਰ ਮੇਰਾ ਕਿਤੇ ਨਾ ਕਿਤੇ ਨਾ ਮਾਇੰਡ ਦੇ ਵਿੱਚ ਚੱਲਦਾ ਰਹੂਗਾ ਵੀ ਹਾਏ ਇਹ ਕੰਮ ਪਿਆ, ਉਹ ਕੰਮ ਪਿਆ। ਇਸ ਲਈ ਅੱਜ ਸਵੇਰੇ ਸਵੇਰੇ ਸਾਰੇ ਕੰਮ ਫਿਨਿਸ਼ ਕਰ ਲਏ। ਤਿੰਨ ਕੁ ਵਜੇ ਦਾ ਟਾਈਮ ਹੈ, ਤਿੰਨ ਵਜੇ ਨਹੀਂ ਹਜੇ ਅਤੇ ਬੱਦਲ ਦੇਖੋ ਕਿੰਨਾ ਚੜ੍ਹ ਕੇ ਆ ਗਿਆ। ਮੈਂ ਭੇਜਣਾ ਸੀਗਾ ਬੱਚਿਆਂ ਨੂੰ ਟਿਊਸ਼ਨ, ਤਿੰਨ ਸਵਾ ਤਿੰਨ ਵਜੇ ਸੀਗੀ ਅੱਜ ਬੱਚਿਆਂ ਦੀ ਟਿਊਸ਼ਨ, ਤਾਂ ਜੋ ਬੱਚੇ ਫਿਰ ਸ਼ਾਮ ਦੇ ਟਾਈਮ ਜਲਦੀ ਆ ਜਾਣ ਜਦੋਂ ਆਪਾਂ ਤੀਜ ਮਨਾਵਾਂਗੇ। ਉਹੀ ਪੰਜ ਕੁ ਵਜੇ ਦਾ ਟਾਈਮ ਰੱਖਿਆ ਹੋਇਆ ਅਸੀਂ ਕਿ ਪੰਜ ਕੁ ਵਜੇ ਮਨਾਵਾਂਗੇ ਤੀਜ, ਠੰਡੇ ਜਿਹੇ ਹੋਈ ਮਨਾਵਾਂਗੇ।
ਫੇਰ ਬਾਰਿਸ਼ ਆ ਗਈ ਹੈ, ਬੱਚਿਆਂ ਦੇ ਟਿਊਸ਼ਨ ਜਾਣ ਦਾ ਟਾਈਮ ਸੀਗਾ। ਇੰਨਾ ਨਾ ਮਸਤ, ਇੰਨੀ ਬਾਰਿਸ਼ ਨਹੀਂ ਹੈਗੀ, ਦੋ ਮਿੰਟ ਦੇ ਵਿੱਚ ਰੁਕ ਜਾਣੀ ਆ ਹੁਣ। ਸਾਢੇ ਤਿੰਨ ਤੱਕ ਵੀ ਜੇ ਬਾਰਿਸ਼ ਰੁਕ ਗਈ ਤਾਂ ਬਸ ਪੁੱਤਰਾ ਤਿਆਰੀ ਕਰ ਲਿਓ ਟਿਊਸ਼ਨ ਜਾਣ ਦੀ, ਓਕੇ? ਛੁੱਟੀ ਨਹੀਂ ਮੈਂ ਅੱਜ ਲਗਵਾਉਣੀ ਹੈਗੀ। ਵੈਸੇ ਲੰਘਣ ਵਾਲਾ ਏ ਬੱਦਲ, ਇੱਦਾਂ ਨਹੀਂ ਲੱਗ ਰਿਹਾ ਕਿ ਬਾਰਿਸ਼ ਆਊਗੀ। ਲੰਘ ਵੀ ਜਾਵੇ ਤਾਂ ਵਧੀਆ, ਕਿਉਂਕਿ ਆਪਾਂ ਮਨਾਉਣੀ ਹੈ ਸ਼ਾਮ ਦੇ ਟਾਈਮ ਤੀਜ। ਆ ਦੇਖੋ ਉਹ ਜਾਂਦਾ ਪਿਆ ਬੱਦਲ, ਦੇਖਿਆ ਇੱਕ ਮੈਂ ਬਿਲਕੁਲ ਸਾਫ਼ ਦਿਖ ਰਿਹਾ ਬੱਦਲ ਜਾਂਦਾ ਹੋਇਆ, ਨਿਕਲਣੇ ਵਾਲਾ। ਦੇਖੋ ਹੁਣ ਇੰਨਾ ਕੁ ਰਹਿ ਗਿਆ, ਇਹ ਨਿਕਲ ਗਿਆ, ਗਿਆ ਗਿਆ ਗਿਆ।
ਬਸ ਤੇਜ਼ ਕਰਦਾ ਜਾ ਰਿਹਾ।
<laughs>
ਭੇਜ ਦੇ ਇਹਨੂੰ ਇੱਧਰ ਨੂੰ, ਉਹ ਨਿਕਲ ਵੀ ਗਿਆ ਬੱਦਲ, ਦੇਖ ਉੱਥੋਂ ਗਿਆ।
ਗਿਆ।
ਜਾਵੇ ਜਾਵੇ ਜਾਵੇ, ਬੱਚਿਆਂ ਨੂੰ ਟਿਊਸ਼ਨ ਜਾਣਾ ਹੁਣ, ਰੱਬਾ ਹਟ ਜਾ।
ਆ ਜਾ ਆ ਜਾ ਮੀਂਹ ਆ ਜਾ।
ਕੱਲ੍ਹ ਵੀ ਬੱਚਿਆਂ ਦੀ ਛੁੱਟੀ ਲੱਗ ਗਈ ਮੇਰਿਆਂ ਦੀ, ਅੱਜ ਨਹੀਂ ਲਗਵਾਣੀ।
ਆ ਜਾ ਆ ਜਾ ਮੀਂਹ।
ਕਾਲੀ ਇੰਟਾ ਕਾਲੇ ਰੋਡ, ਮੀਂਹ ਵਰਸਾ ਦਿਓ ਜੋਰੋ ਜੋਰ। ਕਾਲੀ ਇੰਟਾ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ।
ਦੇਖ ਲਓ, ਇਹ ਮੰਜੀ ਤਾਂ ਕਰ ਇੱਧਰ, ਉਹ ਤਾਂ ਯਾਦ ਹੀ ਨਹੀਂ ਰਹਿੰਦੀ ਸਾਡੇ।
ਕਾਲੀ ਹੈ ਵੀ ਕੁਛ ਨਹੀਂ।
ਇਹ ਏਕਮ ਕਰਦਾ ਪਿਆ ਕਾਲੀਆਂ ਇੱਟਾਂ ਕਾਲੇ ਰੋੜ ਮੀਂਹ ਬਰਸਾ ਦੋ ਜ਼ੋਰੋ ਜ਼ੋਰ, ਹੈ ਨਾ?
ਕਾਲੀ ਇੰਟਾ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀ ਇੰਟਾ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀ ਇੰਟਾ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ।
ਤੂੰ ਵੀ ਬੋਲ ਲੈ ਕੁਛ।
ਕਾਲੀ ਇੰਟਾ ਕਾਲੇ
ਬੋਲ ਤੂੰ ਮੇਰੇ
ਹੈਂ,
ਰੋਡ, ਮੀਂਹ ਵਰਸਾ ਦੇ ਜੋਰੋ ਜੋਰ।
ਨਾਲ ਤੂੰ ਬੋਲ।
ਕਾਲੀ ਇੰਟਾ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ।
ਤੇਰੇ ਨਾਮ ਦਾ ਬੋਲ ਰਿਹਾ।
ਕਾਲੀ ਇੰਟਾ ਕਾਲੇ
ਬਿਲਕੁਲ ਨਹੀਂ ਜ਼ੋਰੋ ਜ਼ੋਰ ਬਰਸਾਣਾ ਰੱਬਾ, ਕਿਉਂਕਿ ਬੱਚੇ ਭੇਜਣੇ ਨੇ ਮੈਂ ਟਿਊਸ਼ਨ।
ਕਾਲੀ ਇੰਟਾ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ।
ਮੇਰੇ ਬੱਚਿਆਂ ਦੀ ਕੱਲ੍ਹ ਛੁੱਟੀ ਲੱਗੀ, ਅੱਜ ਮੈਂ ਬੱਚੇ ਟਿਊਸ਼ਨ ਭੇਜਣੇ ਨੇ ਤੇ ਬਾਅਦ ਦੇ ਵਿੱਚ ਤੀਜ ਮਨਾਉਣੀ ਹੈ।
ਕਾਲੀ ਇੰਟਾ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀ ਇੰਟਾ
ਪਲੀਜ਼ ਪਲੀਜ਼ ਰੱਬਾ।
ਕਾਲੀ ਇੰਟਾ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ।
ਦੇਖਦੇ ਆ ਰੱਬ ਕਿਹਦੀ ਸੁਣਦਾ, ਏਕਮ ਤੇਰੀ ਕਿ ਮੇਰੀ?
ਕਾਲੇ ਇੰਟਾ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ।
ਹੈ ਏਕਮ, ਤੇਰੀ ਕਿ ਮੇਰੀ?
ਨਾ ਮੈਂ ਦੇ।
ਰੱਬ ਮੇਰੀ ਸੁਣੂਗਾ।
ਕਾਲੀ ਇੰਟਾ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀ ਇੰਟਾ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ।
ਇੱਧਰ ਹੈਰੀ ਸਿੰਘ ਨਹਾਉਣ ਲੱਗ ਗਿਆ, ਦੇਖ ਲਓ ਮੀਂਹ ਦੇ ਵਿੱਚ।
ਕਾਲੀ ਇੰਟਾ ਰੋਡ, ਮੀਂਹ ਵਰਸਾ ਦੇ ਜੋਰੋ ਜੋਰ।
ਇੱਥੋਂ ਹੀ ਉੱਠ ਕੇ ਗਿਆ ਹੁਣ, ਏਕਮ ਦੇ ਨਾਲ ਖੇਡਦਾ ਪਿਆ ਸੀ, ਦੋਨੋਂ ਖੇਡ ਰਹੇ ਸੀ ਆਰਾਮ ਨਾਲ ਬੈਠੇ ਇੱਥੇ।
ਹੈਰੀ, ਕਾਲੀ ਇੰਟਾ ਕਾਲੇ ਰੋਡ, ਜਿਹੜੇ ਨਹਾਊਂਗਾ ਫਿਰ।
ਹੈਰੀ ਬੋਲਣਾ ਨਹੀਂ,
ਕਾਲੇ ਇੱਟਾਂ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀ ਇੱਟਾਂ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀ ਇੱਟਾਂ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ।
ਹੈਰੀ ਬੋਲਣਾ,
ਲੈ ਆ ਗਿਆ।
ਕਾਲੀ ਇੱਟਾਂ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀ ਇੱਟਾਂ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀ ਇੱਟਾਂ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ।
ਹੈਰੀ ਬੋਲਣਾ ਨਹੀਂ। ਤੇਜ਼ ਆ ਗਈ ਬਾਰਿਸ਼, ਦੇਖ ਲਓ।
ਕਾਲੀ ਇੱਟਾਂ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ।
ਬੱਚਿਆਂ ਦੀ ਨਾ ਰੱਬ ਬਹੁਤ ਛੇਤੀ ਸੁਣਦਾ।
ਕਾਲੀ ਇੱਟਾਂ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ।
ਕਿੰਨੀ ਤੇਜ਼ ਬਾਰਿਸ਼ ਹੋ ਗਈ।
ਕਾਲੀ ਇੱਟਾਂ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀ ਇੱਟਾਂ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀ ਇੱਟਾਂ ਕਾਲੇ ਰੋਡ, ਮੀਂਹ ਵਰਸਾਏ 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 ਜੋਰੋ ਜੋਰ।
ਬਸ ਬਸ, ਬਹੁਤ ਹੋ ਗਿਆ।
ਉਹ ਟਾਈਮ ਤਾਂ ਨਿਕਲਣ ਦੇ ਵੀਰ।
ਨਹੀਂ ਹੈਰੀ, ਇੰਨਾ ਟਾਈਮ ਨਹੀਂ ਇਹ ਜਾ ਸਕਦਾ ਹੈਗਾ ਜਿੰਨਾ ਟਾਈਮ ਮੈਂ ਖੜੀ ਹਾਂ।
ਹਾਂ। ਕਾਲੀ ਇੱਟਾਂ ਕਾਲੇ ਰੋਡ, ਮੀਂਹ ਵਰਸਾਏ ਜੋਰੋ ਜੋਰ।
ਔਰ ਇਹਨੂੰ ਕਹਿ ਰੱਖਿਆ ਜੇ ਥੋੜ੍ਹੀ ਜਿਹੀ ਬਾਰਿਸ਼ ਹਟ ਗਈ ਮੈਂ ਟਿਊਸ਼ਨ ਭੇਜਣਾ ਇਹਨੂੰ।
ਕਾਲੀ ਇੱਟਾਂ ਕਾਲੇ ਰੋਡ, ਮੀਂਹ ਵਰਸਾਏ ਜੋਰੋ ਜੋਰ।
ਕੱਲ੍ਹ ਛੁੱਟੀ ਲੱਗ ਕੇ ਹਟੀ ਹੈ ਇਹਦੀ।
ਕਾਲੀ ਇੱਟਾਂ ਕਾਲੇ ਰੋਡ, ਮੀਂਹ ਵਰਸਾਏ ਜੋਰੋ ਜੋਰ। ਕਾਲੀ ਇੱਟਾਂ ਕਾਲੇ ਰੋਡ, ਮੀਂਹ ਵਰਸਾਏ ਜੋਰੋ ਜੋਰ। ਕਾਲੀ ਇੱਟਾਂ ਕਾਲੇ ਰੋਡ, ਮੀਂਹ ਵਰਸਾਏ ਜੋਰੋ ਜੋਰ। ਕਾਲੀ ਇੱਟਾਂ ਕਾਲੇ ਰੋਡ, ਮੀਂਹ ਵਰਸਾਏ ਜੋਰੋ ਜੋਰ।
ਭੇਜੇਗੀ ਮੰਮੀ ਟਿਊਸ਼ਨ, ਭੇਜੇਗੀ, ਕਿਉਂ ਨਹੀਂ?
ਕਾਲੀ ਇੱਟਾਂ ਕਾਲੇ ਰੋਡ, ਮੀਂਹ।
ਜਾਣਾ ਏਕਮ, ਰਹਿਣ ਦੇ।
मैं टाइम मुझे आ जाऊंगा।
ਨਹੀਂ, ਫਿਰ ਨਹਾਉਣਾ ਪੈਣਾ, ਫਿਰ ਚੇਂਜ ਕਰਨੇ ਪੈਣੇ ਆ ਕੱਪੜੇ। ਕਿੰਨਾ ਟਾਈਮ ਹੋਰ ਲੱਗ ਜਾਣਾ ਫਿਰ ਵਾਧੂ।
थोड़े से टाइम क्या हो गया? टाइम क्या हो गया?
ਸਵਾ ਤਿੰਨ ਹੋਣ ਵਾਲੇ ਆ,
टाइम मिनट दिखाओ। गलत बोल रहे होने, कुछ नहीं पता।
ਤਿੰਨ ਪੰਦਰਾਂ।
ਤਿੰਨ ਨੌ ਹੋਏ ਆ ਹਜੇ।
तीन नौ होया। फिर क्या क्या मैं पच्चीस तक आ जाऊंगा।
ਇਹ ਹੋ ਗਿਆ ਸ਼ਾਮ ਦਾ ਟਾਈਮ। ਤੀਜ ਮਨਾ ਕੇ ਆਪਾਂ ਘਰ ਆ ਗਏ ਸੀਗੇ ਤੇ ਆਂਦੇ ਹੋਏ ਸਰਦਾਰ ਜੀ ਲੈ ਕੇ ਆਏ ਸੀਗੇ ਡੋਸਾ। ਸਰਦਾਰ ਜੀ ਨੇ ਮੈਨੂੰ ਫੋਨ ਕਰ ਦਿੱਤਾ ਸੀਗਾ ਕਿ ਚਲੋ ਤੁਸੀਂ ਆਪਣਾ ਨੱਚੋ ਟੱਪੋ, ਇੰਜੋਏ ਕਰੋ, ਵੀ ਖਾਣਾ ਬਣਾਉਣ ਦੀ ਟੈਨਸ਼ਨ ਨਾ ਲਿਓ, ਅੱਜ ਡੋਸਾ ਲੈ ਕੇ ਆਵਾਂਗਾ ਮੈਂ, ਪੈਕ ਕਰਵਾ ਲਿਆਵਾਂਗਾ, ਵੀ ਆਪਾਂ ਰਾਤ ਨੂੰ ਡੋਸਾ ਹੀ ਖਾਵਾਂਗੇ। ਤੇ ਨਾਲ ਆਂਦੇ ਹੋਏ ਸਰਦਾਰ ਜੀ ਲੈ ਕੇ ਆਏ ਨੇ ਘਿਓਰ। ਇਹਨਾਂ ਨੇ ਮੇਰਾ ਕੰਮ ਬਿਲਕੁਲ ਹੀ ਆਸਾਨ ਕਰ ਦਿੱਤਾ। ਨੱਚ ਟੱਪ ਕੇ ਥਕਾਵਟ ਤਾਂ ਹੋ ਹੀ ਜਾਂਦੀ ਹੈ ਤੇ ਬਸ ਬਾਅਦ ਦੇ ਵਿੱਚ ਆਪਾਂ ਆ ਕੇ ਘਰ ਫਰੀ ਰਹੇ, ਡੋਸਾ ਖਾਧਾ ਤੇ ਆਪਣੀ ਥਕਾਵਟ ਉਤਾਰੀ ਹੈ। ਤੇ ਲੋ ਇਸੇ ਦੇ ਨਾਲ ਆਪਾਂ ਕਰ ਦਿੰਨੇ ਆ ਜੀ ਮਿੱਠੇ ਮਿੱਠੇ ਘਿਓਰ ਨਾਲ ਆਪਣੇ ਅੱਜ ਦੇ ਵਲੋਗ the and. Teej ਦਾ ਦਿਨ ਸੀ, ਘਿਓਰ ਤਾਂ ਫਿਰ ਬਣਦਾ ਹੀ ਹੈ, ਜੋ ਕਿ ਸਰਦਾਰ ਜੀ ਲੈ ਕੇ ਆਏ ਨੇ। ਕਿੱਦਾਂ ਦਾ ਲੱਗਿਆ ਤੁਹਾਨੂੰ ਅੱਜ ਦਾ ਵਲੋਗ, ਮੈਨੂੰ ਜ਼ਰੂਰ ਦੱਸਣਾ। ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਮਿਲਾਂਗੇ ਹੁਣ ਨੈਕਸਟ ਵਲੋਗ ਵਿੱਚ। Bye bye.